ਗੁਰਮੀਤ ਅਤੇ ਰਣਜੀਤ ਦੋਵੇਂ ਸਰਕਾਰੀ ਨੌਕਰੀ ਕਰਦੇ ਸਨ। ਗੁਰਮੀਤ ਸਵੇਰੇ ਜਲਦੀ ਉੱਠ ਕੇ ਘਰ ਦੇ ਸਾਰੇ ਕੰਮ ਕਰਦੀ, ਪਰਿਵਾਰ ਲਈ ਨਾਸ਼ਤਾ ਬਣਾਉਂਦੀ, ਆਪਣੇ ਸੱਸ-ਸਹੁਰਿਆਂ ਲਈ ਦੁਪਹਿਰ ਦਾ ਖਾਣਾ ਤਿਆਰ ਕਰਦੀ ਅਤੇ ਫਿਰ ਨੌਕਰੀ 'ਤੇ ਜਾਂਦੀ। ਬੱਚਿਆਂ ਨੂੰ ਤਿਆਰ ਕਰਨ ਦਾ ਕੰਮ ਰਣਜੀਤ ਕਰਦਾ। ਦੋਵੇਂ ਪਤੀ-ਪਤਨੀ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਆਪਣੇ-ਆਪਣੇ ਕੰਮ 'ਤੇ ਚਲੇ ਜਾਂਦੇ। ਸ਼ਾਮ ਨੂੰ ਵਾਪਸ ਲਿਆਉਂਦੇ। ਘਰ ਆ ਕੇ ਫਿਰ ਘਰੇਲੂ ਕੰਮਾਂ ਵਿੱਚ ਲੱਗ ਜਾਂਦੇ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਰੂਟੀਨ ਚੱਲ ਰਿਹਾ ਸੀ। ਇੱਕ ਦਿਨ ਛੁੱਟੀਆਂ ਵਿੱਚ ਗੁਰਮੀਤ ਆਪਣੇ ਬੱਚਿਆਂ ਨਾਲ ਪੇਕੇ ਗਈ ਹੋਈ ਸੀ। ਰਣਜੀਤ ਗੁਰਮੀਤ ਨੂੰ ਲੈਣ ਉਸਦੇ ਪੇਕੇ ਆਉਂਦਾ ਹੈ। ਵਾਪਸੀ 'ਤੇ ਭਰਾ ਭਾਬੀ ਵੀ ਨਾਲ ਆ ਜਾਂਦੇ ਹਨ। ਰਸਤੇ ਵਿੱਚ ਬਦਕਿਸਮਤੀ ਨਾਲ ਉਹਨਾਂ ਦੀ ਮੋਟਰਸਾਈਕਲ ਦਾ ਟਰੱਕ ਨਾਲ ਐਕਸੀਡੈਂਟ ਹੋ ਗਿਆ। ਇਸ ਹਾਦਸੇ ਨੇ ਗੁਰਮੀਤ ਦੀ ਜ਼ਿੰਦਗੀ ਉਲਟ ਕੇ ਰੱਖ ਦਿੱਤੀ। ਉਲਟ ਕੇ ਰੱਖ ਦਿੱਤੀ। ਉਸ ਦਾ ਪਤੀ ਰਣਜੀਤ ਮੌਕੇ 'ਤੇ ਹੀ ਚੱਲ ਵਸਿਆ। ਗੁਰਮੀਤ ਨੂੰ ਗੰਭੀਰ ਚੋਟਾਂ ਲੱਗੀਆਂ। ਇੱਕ ਲੱਤ ਟੁੱਟ ਗਈ, ਬੇਟੇ ਦੀ ਬਾਂਹ ਜ਼ਖਮੀ ਹੋ ਗਈ। ਹਾਲਾਂਕਿ ਇੱਕ ਬੱਚਾ ਸਹੀ ਸਲਾਮਤ ਬਚ ਗਿਆ, ਭਰਾ ਭਾਬੀ ਬਚ ਗਏ। ਗੁਰਮੀਤ ਨੂੰ ਕਾਫ਼ੀ ਦੇਰ ਤੱਕ ਉਸ ਦੇ ਸੱਸ-ਸਹੁਰੇ ਸੱਚ ਨਹੀਂ ਦੱਸਦੇ। ਉਹ ਸਿਰਫ਼ ਇਹ ਕਹਿੰਦੇ ਰਹੇ ਕਿ ਰਣਜੀਤ ਅਜੇ ਵੀ ਹਸਪਤਾਲ ਵਿੱਚ ਹੈ। ਪਰ ਜਦੋਂ ਹਕੀਕਤ ਸਾਹਮਣੇ ਆਈ ਤਾਂ ਗੁਰਮੀਤ ਦੀ ਦੁਨੀਆ ਹੀ ਟੁੱਟ ਗਈ। ਉਸ ਦਾ ਸਭ ਤੋਂ ਵੱਡਾ ਦੁੱਖ ਇਹ ਸੀ ਕਿ ਉਹ ਆਪਣੇ ਪਤੀ ਦਾ ਆਖਰੀ ਦਰਸ਼ਨ ਵੀ ਨਾ ਕਰ ਸਕੀ। ਇਹੋ ਜਿਹੀ ਕਿਸਮਤ ਕਿਸੇ ਨੂੰ ਨਾ ਮਿਲੇ। ਪਰ ਗੁਰਮੀਤ ਹਾਰ ਨਹੀਂ ਮੰਨਦੀ। ਇਲਾਜ ਤੋਂ ਬਾਅਦ ਵੀ ਨੌਕਰੀ ਕਰਨ ਲੱਗੀ। ਹਰ ਰੋਜ਼ ਆਟੋ ਵਿੱਚ ਆਉਣਾ-ਜਾਣਾ, ਘਰ ਦੇ ਕੰਮ ਕਰਨੇ ਤੇ ਬੱਚਿਆਂ ਦੀ ਪੜ੍ਹਾਈ ਕਰਵਾਉਣਾ, ਇਹ ਸਭ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ। ਚੰਡੀਗੜ੍ਹ ਵਿੱਚ ਸਰਕਾਰੀ ਘਰ ਮਿਲ ਗਿਆ। ਉੱਥੇ ਹੀ ਉਹ ਬੱਚਿਆਂ ਨੂੰ ਪੜ੍ਹਾਉਣਾ ਤੇ ਉਹਨਾਂ ਦਾ ਭਵਿੱਖ ਬਣਾਉਣ ਵਿੱਚ ਜੁਟ ਗਈ। ਗੁਰਮੀਤ ਨੇ ਮਾਂ ਤੇ ਪਿਓ ਦੋਵਾਂ ਦਾ ਪਿਆਰ ਦਿੱਤਾ। ਦੁਬਾਰਾ ਵਿਆਹ ਨਾ ਕਰਕੇ ਆਪਣਾ ਸਾਰਾ ਜੀਵਨ ਸਿਰਫ਼ ਬੱਚਿਆਂ ਨੂੰ ਸਮਰਪਿਤ ਕਰ ਦਿੱਤਾ। ਉਸ ਦੀ ਮਿਹਨਤ ਰੰਗ ਲਿਆਈ। ਦੋਵੇਂ ਬੱਚੇ ਵੱਡੇ ਹੋ ਕੇ ਚੰਗੀਆਂ ਨੌਕਰੀਆਂ 'ਤੇ ਲੱਗੇ ਅਤੇ ਖੁਸ਼ਹਾਲ ਜੀਵਨ ਜੀਣ ਲੱਗੇ। ਉਹਨਾਂ ਦੇ ਵਿਆਹ ਵੀ ਕਰਵਾਏ। ਰਿਟਾਇਰਮੈਂਟ ਤੋਂ ਬਾਅਦ ਗੁਰਮੀਤ ਆਪਣੇ ਬੱਚਿਆਂ ਅਤੇ ਪੋਤਾ-ਪੋਤੀਆਂ ਨਾਲ ਸੁਖੀ ਜੀਵਨ ਬਤੀਤ ਕਰ ਰਹੀ ਸੀ। ਉਸ ਨੇ ਆਪਣੀ ਸਾਰੀ ਜ਼ਿੰਮੇਵਾਰੀ ਨਿਭਾ ਕੇ ਇੱਕ ਮਾਂ ਦਾ ਸੱਚਾ ਫਰਜ਼ ਪੂਰਾ ਕੀਤਾ। ਇੱਕ ਔਰਤ ਜਿਸ ਨੇ ਆਪਣੇ ਪਤੀ ਤੋਂ ਬਿਨਾਂ ਸਾਰੀ ਜ਼ਿੰਦਗੀ ਬੱਚਿਆਂ ਲਈ ਕੁਰਬਾਨ ਕਰ ਦਿੱਤੀ, ਉਹ ਅਸਲ ਮਾਇਨੇ ਵਿੱਚ ਮਾਂ ਕਹਾਉਣ ਦੀ ਹੱਕਦਾਰ ਹੈ। Please subscribe Jaspreet story channel.